ਨਮਸਕਾਰ ਮੈਂ ਹਕਮਾ ਵਿਪਨ ਤੁਸੀਂ ਦੇਖਦੇ ਹੋ ਸਾਡੇ ਚੈਨਲ ਸੇ ਜੋ ਅੱਜ ਤੱਕ ਬਿਆਸ ਦਰਿਆ ਦੇ ਵਿੱਚ ਵਧੇ ਪਾਣੀ ਦੇ ਪੱਧਰ ਦੇ ਨੇ ਮੱਦੇ ਨਜ਼ਰ ਸ਼ਿਗਾਂਗਪੁਰ ਉੱਪਰ ਦੇ ਕੁਝ ਪਿੰਡਾਂ ਦੇ ਖੇਤਾਂ ਵਿੱਚ ਪਾਣੀ ਦਾ ਭਰਨ ਦਾ ਜਾਇਜ਼ਾ ਲੈਣ ਲਈ ਡਿਪਟੀ ਕਮਿਸ਼ਨਰ ਅਮਿਤਪਾਲ ਪੰਚਾਲ ਵੱਲੋਂ ਸਰਭਵਿੰਨ ਪਿੰਡ ਦਾ ਦੌਰਾ ਕੀਤਾ ਗਿਆ ਡਿਪਟੀ ਕਮਿਸ਼ਨਰ ਨੇ ਟਰੈਕਟਰ ਦੇ ਰਾਹੀਂ ਲੋਕਾਂ ਦੇ ਕਿਸਾਨਾਂ ਤੱਕ ਪਹੁੰਚੇ ਕਰਕੇ ਪ੍ਰਸ਼ਾਸਨ ਵੱਲੋਂ ਹਰ ਸੰਭਵ ਮਦਦ ਕਰਨ ਦਾ ਪ੍ਰਸਤਾਵ ਦਿਵਾਇਆ हर घंटे की मोनीटरिंग हो रही है डाउन स्ट्रीम स्ट्रीम लेवल से हर संभव प्रयास एक लाख हज़ार चल रहा है जी एक लाख पांच हजार चल रहा है पिछले कुछ समय तो तकरीबन पिछले बारह घंटे तो एक लाख हजार ही मेनटेन है वध्या नहीं है ਉਹੀ ਮੇਨਟੇਨ ਕੀਤਾ ਜੀ ਸ਼ੁਕਰੀਆ ਸ਼ੁਕਰੀਆ ਰੀਲੀਫ ਸੈਂਟਰਸ ਹੈ ਜਾਂ ਜੋ ਜੋ ਵੀ ਮਦਦ ਹੋ ਸਕਦੀ ਹੈ ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜੇ ਨੇ ਔਰ ਮੈਂ ਹੀ ਭਰੋਸਾ ਦਵਾਉਂਦਾ ਕਿ ਜੋ ਜਿੰਨ ਜੋ ਵੀ ਹਰ ਕਦਮ ਜੋ ਯੋਗ ਕਦਮ ਹੋ ਸਕਦੇ ਨੇ ਉਹ ਅਸੀਂ ਚੱਕ ਰਹੇ ਨੇ ਸਾਡ ਪ੍ਰਭਾਵਿਤ ਤੇ ਮਿਲੇਗਾ ਤੇ ਸਾਨੂੰ ਕੋਈ ਜੀ ਮੈਂ ਮੈਂ ਉਹੀ ਬੇਨਤੀ ਕਰਨ ਲੱਗਿਆ ਹੁਣੇ ਹੁਣੇ ਤਾਂ ਸਭ ਹੋਈ ਹੈ ਲਗਾਤਾਰ ਮੈਂ ਇਹਨਾਂ ਨਾਲ ਸਰਪੰਚ ਸਾਭ ਨੂੰ ਮਿਲ ਕੇ ਆਏ ਬਾਕੀ ਸਾਰੇ ਲੋਕਾਂ ਨੂੰ ਮਿਲ ਕੇ ਆਇਆ ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਔਰ ਸਮੇ ਸਮੇ ਤੇ ਪਾਣੀ ਛੱਡਿਆ ਵੀ ਜਾ ਰਿਹਾ ਛੱਡਿਆ ਵੀ ਜਾ ਰਿਹਾ ਪਿੱਛੋਂ ਥੋੜਾ ਜਿਹਾ ਲੈਵਲ ਵਧਿਆ ਸੀਗਾ ਹਾਲ ਦੀ ਘੜੀ ਦੇ ਵਿੱਚ 1,05,000 ਦਾ ਲੈਵਲ ਹੈ ਪਾਣੀ ਦਾ ਲੈਵਲ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮੈਂਟੇਨ ਇਹਨੂੰ ਮੈਂਟੇਨ ਰੱਖੀਏ ਮੈਂਟੇਨ ਰੱਖੀਏ ਕਿਉਂਕਿ ਪਾਣੂ ਪਤਾ ਹੈ ਕੁਦਰਤੀ ਸ਼ਰੋਤਾਂ ਤੋਂ ਇਹ ਪਾਣੀ ਆਉਂਦਾ ਪਿੱਛੋਂ ਪਾਣੀ ਆਉਂਦਾ ਤਾਂ ਫੇਰ ਵੀ ਸਾਡੀ ਪੂਰਪੋਰਤ ਕੋਸ਼ਿਸ਼ ਹੈ ਵੀ ਇਸ ਤਰੀਕੇ ਨਾਲ ਪਾਣੀ ਦੇ ਭਾਵ ਨੂੰ ਰੱਖਿਆ ਜਾਵੇ ਕਿ ਘੱਟ ਤੋਂ ਘ ਤਸੀਂ ਗੱਲ ਜੀ ਸਰ ਤੁਸੀਂ ਪਹੁੰਚੇ ਹੋ ਮੌਕੇ ਤੇ ਹਾਲਾਤ ਦੇਖੇ ਕੀ ਹਾਲਾਤ ਨੇ ਪਾਣੀ ਕਿੰਨਾ ਵੱਧ ਚੁੱਕਾ ਕਿੰਨਾ ਘਟ ਚੁੱਕਾ ਦੇਖੋ ਜੀ ਮੈਂ ਬਾਉਪੁਰ ਲੱਗੇ ਆਇਆ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਹੈ ਪਿਛਲੇ 1-2 ਦਿਨਾਂ ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ 15 ਤੋਂ 16 ਪਿੰਡ ਇਹ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ ਸਾਡੀ ਪੂਰਾ ਪ੍ਰਸ਼ਾਸਨ ਨੇ ਲੈਡ ਵੀ ਹੈ ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਆ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਭਈ ਇਹਨਾਂ ਨੂੰ ਜੋ ਮਦਦ ਹਰ ਸੰਭਵ ਮਦਦ ਹੋ ਸਕਦੀ ਹੈ ਉਹ ਵੀ ਮੁਹैया करवाई ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ-ਜਿੱਥੇ ਵਾਟਰ ਲੈਵਲ ਥੋੜਾ ਜਿਆਦਾ ਵਧ ਗਿਆ ਉਹਨਾਂ ਉਹਨਾਂ ਵਾਸਤੇ ਅਸੀਂ ਰੀਲੀਫ ਸੈਂਟਰ ਵੀ ਬਣਾਏ ਹਨ ਤਾਂ ਕਿ ਜੇ ਕਿਸੇ ਵੀ ਜਾਨੀ-ਮਾਲੀ ਨੁਕਸਾਨ ਕੋਈ ਨਾ ਹੋ ਸਕੇ ਔਰ ਮੈਂ ਹੀ ਤੁਹਾਨੂੰ ਅਸ਼ਵਾਸ਼ਣ ਦਵਾਉਂਦਾ ਕਿ ਭਈ ਸਾਡੀ ਪੂਰਤੌਰ ਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ ਉਹ ਦੇ ਪ੍ਰਸ਼ਾਸਨ ਵੱਲੋਂ